ਰੌਣਕ ਹੋ ਜਾਊ ਘੱਟ ਵੇ, ਚੱਲ ਮੇਲੇ ਨੂੰ ਚੱਲੀਏ।
ਇਸ ਤੋਂ ਪਹਿਲਾਂ ਕਿ ਰੌਣਕ ਘਟੇ, ਤੂੰ ਮੈਨੂੰ ਮੇਲੇ ਦੀ ਸੈਰ ਤਾਂ ਕਰਵਾ।
ਓਹੋ, ਓ ਚਲੋ ਮੀਤ, ਚਲੋ, ਚਲੋ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਜੀ ਹਾਂ, ਅਸੀਂ ਇਸ ਵਕਤ ਮੌਜੂਦ ਹਾਂ ਸ਼ਾਹੀ ਸ਼ਹਿਰ, ਜਿਹਨੂੰ ਕਿ ਕਿਹਾ ਜਾਂਦਾ ਪਟਿਆਲਾ। ਅੱਜ ਇੱਥੇ ਇੱਕ ਬਹੁਤ ਹੀ ਖਾਸ ਜਿਹੜਾ ਮੇਲਾ, ਉਹਦਾ ਪ੍ਰਬੰਧ ਕੀਤਾ ਗਿਆ, ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਨਾ ਸਿਰਫ punjab ਬਲਕਿ ਬਾਕੀ ਗਵਾਂਢੀ ਸੂਬਿਆਂ ਤੋਂ ਵੀ ਇੱਥੇ ਕਲਾਕਾਰ ਜਿਹੜੇ ਆਏ ਨੇ। ਸੋ ਆਓ ਚੱਲਦੇ ਹਾਂ ਇਸ ਮੇਲੇ 'ਚ, ਦਿਖਾਣੇ ਹਾਂ ਕੀ ਕੁਝ ਹੈ ਇਸ ਮੇਲੇ 'ਚ ਖਾਸ। ਮੇਲਾ ਕਿਸੇ ਵੀ ਸ਼ਾਪਿੰਗ ਮਾਲ ਦਾ ਮੁਹਤਾਜ ਨਹੀਂ ਹੁੰਦਾ। ਪੁਰਾਣੇ ਸਮੇਂ 'ਚ ਨਾ ਤੇ ਆਲੀਸ਼ਾਨ ਦੁਕਾਨਾਂ ਹੁੰਦੀਆਂ ਸੀ, ਨਾ ਹੀ ਬਹੁਤੇ ਵੱਡੇ ਬਾਜ਼ਾਰ। ਉਸ ਵਕਤ ਪਿੰਡ ਦੇ ਲੋਕ ਮੇਲਿਆਂ ਦੀਆਂ ਅੱਡੀਆਂ ਚੁੱਕ ਚੁੱਕ ਕੇ ਉਡੀਕਾਂ ਕਰਦੇ ਸਨ। ਪਟਿਆਲਾ ਦੇ ਸ਼ੀਸ਼ ਮਹਿਲ 'ਚ ਲੱਗਿਆ ਇਹ ਮੇਲਾ ਪੁਰਾਣੇ ਸਮੇਂ ਦੀ ਝਲਕ ਨੂੰ ਦਰਸਾਉਂਦਾ ਹੈ।
ਅੱਛਾ ਸਿਮਰਨ ਯਾਰ, ਤੂੰ ਮੈਨੂੰ ਮੇਲਾ ਦਿਖਵਾਉਣ ਤਾਂ ਲੈ ਆਇਆ, ਪਰ ਇਹ ਜਿਹੜੀ ਜਗ੍ਹਾ ਤੇ ਆਪਾਂ ਖੜੇ ਹਾਂ, ਉਹ ਹੈ ਕੀ? ਇਹਦੇ ਬਾਰੇ ਤਾਂ ਦੱਸ ਕੁਛ।
ਇਸ ਥਾਂ ਦਾ ਨਹੀਂ ਪਤਾ?
ਨਹੀਂ।
ਸਾਡੇ punjab ਦੇ ਸੀਐਮ ਹੈ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਦਾਦਾ ਜਾਣੀ ਕਿ ਭੁਪਿੰਦਰ ਸਿੰਘ ਨੇ ਇਸ ਮਹਿਲ ਦੀ ਉਸਾਰੀ ਕੀਤੀ ਸੀ ਆਪਣੀਆਂ 365 ਰਾਣੀਆਂ ਦੇ ਲਈ।
365 ਰਾਣੀਆਂ?
365 ਰਾਣੀਆਂ। ਔਰ ਉਹ ਰਾਣੀਆਂ ਇਸੇ ਤਲਾਅ ਦੇ ਵਿੱਚ ਆ ਕੇ ਸੁਬਹ ਇਸ਼ਨਾਨ ਕਰਦੀਆਂ ਸਨ। ਸੋ ਇਹ ਬੇਸਿਕਲੀ ਤਲਾਅ ਹੈ ਜੋ ਕਿ ਹੁਣ ਸੁੱਕ ਚੁੱਕਿਆ ਹੈ, ਵਕਤ ਬਦਲ ਗਿਆ, ਨਾ ਉਹ ਰਾਣੀਆਂ ਰਹੀਆਂ, ਨਾ ਭੁਪਿੰਦਰ ਸਿੰਘ ਜੀ, ਠੀਕ ਹੈ। ਸੋ ਉਹਨਾਂ ਦੀ ਯਾਦ ਦੇ ਵਿੱਚ ਅੱਜ ਇਸ ਕਿਲ੍ਹੇ ਦੇ ਵਿੱਚ ਮੇਲਾ ਜਿਹੜਾ ਉਹਦਾ ਆਯੋਜਨ ਕੀਤਾ ਗਿਆ। ਬੜੀਆਂ ਹੀ ਵਧੀਆ ਵਧੀਆ ਚੀਜ਼ਾਂ ਆਈਆਂ। ਚੱਲ ਆ ਚੱਲੀਏ ਦਿਖਾਣ, ਚੱਲ।
ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ ਕਿ ਪਿੰਡਾਂ ਦੇ ਵਿੱਚ ਬਾਜ਼ੀਗਰ ਆਉਂਦੇ ਸਨ, ਬਹਿਰੂਪੀਏ ਬਣਦੇ ਸਨ ਤੇ ਬੱਚੇ ਉਹਨਾਂ ਨੂੰ ਵੇਖਣ ਜਾਂਦੇ ਸਨ, ਪਰ ਅੱਜ ਕੱਲ੍ਹ ਇਹ ਬਹਿਰੂਪੀਏ ਸਿਰਫ ਮੇਲਿਆਂ ਦੇ ਵਿੱਚ ਮਿਲਦੇ ਨੇ। ਆਲੀਸ਼ਾਨ ਕਿਲ੍ਹੇ ਤੇ ਸੁੱਕੇ ਪਏ ਤਲਾਬ ਦੇ ਵਿੱਚ ਸਜੀਆਂ ਸੈਂਕੜੇ ਦੁਕਾਨਾਂ ਹਜ਼ਾਰਾਂ ਸ਼ਿਲਪਕਾਰਾਂ ਦੀ ਸਖਤ ਮਿਹਨਤ ਨੂੰ ਬਿਆਨ ਕਰਦੀਆਂ ਨੇ। ਹੁਨਰਬਾਜ਼ਾਂ ਦੀ ਕਲਾ ਦੇਖ ਕੇ ਉਂਗਲਾਂ ਖੁਦ ਬਖੁਦ ਦੰਦਾਂ ਹੇਠ ਆ ਜਾਂਦੀਆਂ ਨੇ।
ਕੰਨੜਿਆਲਮ, ਮਣਿਆਲਮ, ਪਤਾ ਨਹੀਂ ਹੋਰ ਕਿਆ ਕਿਆ। ਕੇ ਕਿਹੜੀ ਅੰਮਾ?
K Girijamma sir.
K Girijamma?
हाँ sir, K Girijamma, Anantapur district, Dharmavaram taluka.
ਦੇਖੋ ਜੀ, ਮੈਂ ਇੱਥੇ ਹਲੇ ਆ ਕੇ ਬੈਠਾ ਹੀ ਹਾਂ ਤੇ ਨਾਲ ਦੀ ਨਾਲ ਮੈਨੂੰ ਜਿਹੜੀ ਆਪਣਾ ਤੇਲਗੂ ਭਾਸ਼ਾ, ਉਸ ਦਾ ਵੀ ਅਸਰ ਸ਼ੁਰੂ ਹੋ ਗਿਆ ਹਨਾ। ਕੇ ਗਿਰੀਜੰਮਾ ਮਤਲਬ ਤੁਹਾਡਾ ਕੀ ਨਾਮ ਹੈ, ਕੀ ਹਾਲ ਚਾਲ ਹੈ? ਸੋ ਇਹਨਾਂ ਨਾਲ ਮੈਂ ਤੇਲਗੂ ਦੇ ਵਿੱਚ ਹਲਕੀ ਜਿਹੀ ਗੱਲ ਕੀਤੀ, ਪਰ ਉਸ ਤੋਂ ਇਲਾਵਾ ਹੁਣ ਅਸਲ ਵੱਲ ਵੱਧਦੇ ਹਾਂ, ਇਹਨਾਂ ਦੀ ਮੀਨਾਕਾਰੀ ਵੱਲ ਵੱਧਦੇ ਹਾਂ, ਇਹਨਾਂ ਦੀ ਹੈਂਡ ਕਰਾਫਟ ਦੇ ਵੱਲ ਵੱਧਦੇ ਹਾਂ। कितना टाइम लग जाता है एक लैंप को, छोटी सी लैंप को बनाने के लिए?
सर, ये लैंप बनाने का वो 5 आवर्स, ये बनाने का 1 डे।
ਬਹੁਤ ਬਰੀਕੀ ਦੇ ਨਾਲ ਦੇਖਿਆ ਜਾਏ ਅਗਰ, ਇਸ ਜਿਹੜੀ ਖੂਬਸੂਰਤ ਪੇਂਟਿੰਗ ਇਹਨਾਂ ਨੇ ਬਣਾਈ ਹੋਈ ਹੈ ਐਜ਼ ਅ ਪਪਟ, ਜਿਹਨੂੰ ਇਹ ਦੱਸ ਰਹੇ ਨੇ, ਉਹਦੇ ਵਿੱਚ ਦੇਖਿਆ ਜਾ ਰਿਹਾ ਕਿ ਪੂਰੀਆਂ ਬਾਜ਼ੂ ਜਿਹੜੀਆਂ ਪ੍ਰੋਪਰ ਤਰੀਕੇ ਦੇ ਨਾਲ ਨੇ, ਗਦਾ ਜਿਹੜਾ ਹੱਥ ਦੇ ਵਿੱਚ ਬੜਾ ਖੂਬਸੂਰਤ ਫੜਿਆ, ਗਲ ਦੇ ਵਿੱਚ ਮਾਲਾ ਹੈ ਔਰ ਇੱਕ ਇੱਕ ਜਿਹੜਾ ਵਸਤਰ ਹੈ ਬਹੁਤ ਹੀ ਬਰੀਕੀ ਦੇ ਨਾਲ ਇਹਨਾਂ ਨੇ ਨਕਾਸ਼ਿਆ ਹੋਇਆ। ਸੋ ਸਰਕਾਰ ਤਾਂ ਪਹਿਲ ਦਿੰਦੀ ਹੈ ਅਜਿਹੇ ਸ਼ਿਲਪਕਾਰਾਂ ਨੂੰ ਕਿ ਉਹ ਅੱਗੇ ਵਧਣ, ਅੱਗੇ ਵੱਧ ਕੇ ਅਜਿਹੀਆਂ ਐਗਜ਼ੀਬਿਸ਼ਨਸ ਲਗਾਉਣ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਇਹਨਾਂ ਮੇਲਿਆਂ ਦੇ ਵਿੱਚ ਆ ਕੇ ਕਿ ਕੀ ਕੁਝ ਇਹਨਾਂ ਮੇਲਿਆਂ 'ਚ ਖਾਸ ਹੈ। अंकल, इतना खूबसूरत मेला लग रहा है, ठीक है, बड़ा कुछ आया है यहाँ पे।
हाँ जी।
मैं बड़ा हैरान हुआ, ये मंजों की क्या जरूरत पड़ गई? इस हरियाणा के जो बने हुए मंजे हैं, उनको आप ले आए मेले में?
आजकल लोग बेड पे सोते हैं, बेड से जो आयुर्वेदिक डॉक्टर हैं वो कहते हैं जो चारपाई पर सो, चारपाई पर सोने से आपका शरीर ठीक रहेगा। और यह हरियाणा की या हमारी परंपरा पहले की है, जो चारपाई पर सोते थे, उस परंपरा को मैं संजो के रखा हुआ है।
पर आजकल तो बड़े आलीशान मंजे आ गए हैं, तो फिर ये बेचारे कहाँ घूम रहे मेले में?
ये जी आजकल आलीशान मंजे जो निवार के दूसरे हैं, बेड के हैं, वो नहीं है जी। ये सबसे बढ़िया चीज़ है जी, पुरानी परंपरा है और हमारी यही संजो के रखी है मैंने, और इसी को मैं बढ़ावा दे रहा हूँ। डॉक्टर लोग भी इसी को बढ़ावा दे रहे हैं, आयुर्वेदिक।
ਸੋ ਤੁਸੀਂ ਦੇਖਿਆ ਕਿ ਇੱਕ ਜਿਹੜੇ ਹਰਿਆਣਾ ਤੋਂ ਆਏ ਹੋਏ ਕਾਰੀਗਰ ਨੇ, ਬੜੀ ਮਿਹਨਤ ਦਾ ਕੰਮ ਹੁੰਦਾ। ਅਸੀਂ ਤੇ ਬੜੇ ਚਾਵਾਂ ਦੇ ਨਾਲ ਸ਼ੌਂਕੀਆ ਤੌਰ ਤੇ ਇਸ ਤੇ ਬਹਿਣਾ ਪਸੰਦ ਕਰਦੇ ਹਾਂ, ਪਰ ਜਿਹੜਾ ਕਾਰੀਗਰ ਇਸ ਤੇ ਮਿਹਨਤ ਲਾਉਂਦਾ ਬਣਾਉਣ ਲੱਗਿਆ, ਅਸਲ ਦੇ ਵਿੱਚ ਉਸ ਦੀ ਕਿੰਨੀ ਕੁ ਮਿਹਨਤ ਇਹਦੇ ਵਿੱਚ ਜੁੜੀ ਹੁੰਦੀ ਹੈ, ਉਹ ਇਹਨਾਂ ਦੀ ਜ਼ੁਬਾਨੀ ਅੱਜ ਦੇਖ ਕੇ ਪਤਾ ਲੱਗ ਸਕਦਾ ਹੈ। ਜਨਾਬ, ਜਿੱਧਰ ਵੀ ਜਾਈਏ ਇਸ ਮੇਲੇ ਦੇ ਵਿੱਚ ਚਾਰੋਂ ਪਾਸੇ ਰੌਣਕਾਂ ਹੀ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ। ਸੋ ਸਟਾਲਰ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕੁਝ ਹੈ ਇਸ ਸਟਾਲ ਦੇ ਉੱਤੇ ਖਾਸ। जी जनाब, क्या है आपके पास स्पेशल?
हमारे पास शॉल है, सूट्स है, पश्मीना शॉल है।
ਮਰਹੂਮ ਰਾਜਾ ਭੁਪਿੰਦਰ ਸਿੰਘ ਦੀਆਂ 365 ਰਾਣੀਆਂ ਵਾਲੇ ਇਸ ਮਹਿਲ ਦੇ ਤਲਾਅ 'ਚ ਅੱਜ ਰੌਣਕਾਂ ਲੱਗੀਆਂ ਹੋਈਆਂ ਨੇ। ਨਾ ਸਿਰਫ ਦੇਸ਼ ਬਲਕਿ ਵਿਦੇਸ਼ਾਂ ਤੋਂ ਵੀ ਵਪਾਰੀ ਆਪਣੇ ਮੁਲਕ ਤੋਂ ਖੂਬਸੂਰਤ ਤੇ ਆਲੀਸ਼ਾਨ ਵਸਤਾਂ ਲੈ ਕੇ ਇਸ ਮੇਲੇ 'ਚ ਹਾਜ਼ਰ ਹੋਏ ਨੇ। ਇਸ ਵੇਲੇ ਅਸੀਂ ਮੌਜੂਦ ਹਾਂ ਸ਼ੀਸ਼ ਮਹਿਲ ਦੇ ਵਿੱਚ, ਜਿੱਥੇ ਕਿ ਕਰਾਫਟ ਮੇਲਾ ਚੱਲ ਰਿਹਾ ਹੈ ਔਰ ਬਹੁਤ ਕੁਝ ਹੈ ਇੱਥੇ। ਵੰਨ ਸੁਵੰਨੇ ਝੂਲੇ ਨੇ, ਵੰਨ ਸੁਵੰਨੀਆਂ ਦੁਕਾਨਾਂ ਨੇ ਤੇ ਉਸ ਤੋਂ ਵੀ ਵਧੀਆ ਜਿਹੜਾ ਇੱਥੇ ਖਾਣ ਵਾਲਾ ਭੋਜਨ, ਉਹ ਲਜ਼ੀਜ਼ ਭੋਜਨ ਜਿਹਨੂੰ ਖਾ ਕੇ ਮਨ ਪ੍ਰਸੰਨ ਹੋ ਜਾਂਦਾ। ਅੰਮ੍ਰਿਤਸਰੀ ਕੁਲਚੇ ਛੋਲੇ, ਦਿੱਲੀ ਦੇ ਭਟੂਰੇ ਨਾਲ ਨਿਊਟਰੀ ਛੋਲੇ, ਤੇ ਉਸ ਤੋਂ ਇਲਾਵਾ ਆਏ ਹਾਏ ਹਾਏ ਹਾਏ, ਜੇ ਗੱਲ ਕਰੀਏ ਟੰਗਰੀ ਕਬਾਬ ਦੀ ਤੇ ਦਿੱਲੀ ਦੇ ਗੇਟ ਵਾਲਾ ਟੰਗਰੀ ਕਬਾਬ ਹਰੀ ਚਟਨੀ ਦੇ ਨਾਲ ਮਸਾਲੇਦਾਰ। ਸੋ ਮੈਂ ਚੱਲਦਾ, ਉਹ ਚੱਲਣਾ ਨਹੀਂ।
ਕਦੋਂ ਦੇ ਗੇੜੇ ਮਰਵਾ ਰਿਹਾ, ਸਾਰਾ ਮੇਲਾ ਤਾਂ ਘੁਮਾ ਤਾ। ਤੈਨੂੰ ਪਤਾ ਮੈਨੂੰ ਕਿੰਨੀ ਭੁੱਖ ਲੱਗੀ ਆ, ਕੁਛ ਖਵਾ।
ਓਹੋ, ਓ ਆਓ ਫਿਰ ਚੱਲੀਏ ਕੁਝ ਖਾਣ ਪੀਣ। ਸਿਆਣੇ ਕਹਿੰਦੇ ਨੇ ਪਹਿਲੇ ਪੇਟ ਪੂਜਾ ਫਿਰ ਕੰਮ
ਦੂਜਾ।
ਤੇ ਯਾਰ ਨਾ ਰੁੱਸ, ਚੱਲ ਫਿਰ ਚੱਲਦੇ ਹਾਂ ਰਾਜਸਥਾਨ ਵਾਲਿਆਂ ਦੇ ਸਟਾਲ ਤੇ, ਜਿੱਥੇ ਨੇ ਜਿਹੜੇ ਕਹੀਏ ਜੀ ਮੂੰਗ ਦਾਲ ਦੇ ਹਲਕੇ ਜਿਹੇ ਬੜੇ ਹੀ ਟੇਸਟੀ ਪਕੌੜੇ, ਜਲੇਬੀਆਂ, ਦਾਲ ਬਾਟੀ ਚੂਰਮਾ, ਰਾਜਸਥਾਨੀ ਥਾਲੀ, ਲਸਣ ਦੀ ਚਟਨੀ। ਆਏ ਹਾਏ ਹਾਏ, ਸਦਕੇ ਜਾਈਏ ਰਾਜਸਥਾਨ ਵਾਲਿਆਂ ਤੇ।
ਮੂੰਹ 'ਚ ਪਾਣੀ ਆ ਰਿਹਾ।
ਤੇ ਫਿਰ ਉਡੀਕ ਕਾਹਦੀ, ਚਲੋ ਚੱਲਦੇ ਹਾਂ। ਆਓ ਜੀ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਰਾਜਸਥਾਨ ਦਾ ਸਪੈਸ਼ਲ ਖਾਣਾ ਕੀ ਕੁਝ ਖਾਸ ਹੈ। ਸ਼ੁਰੂਆਤ ਤੋਂ ਗੱਲ ਕਰਦੇ ਹਾਂ। ਮੂੰਗ ਦਾਲ ਦੇ ਜਿਹੜੇ ਪਕੌੜੇ ਨੇ ਸਾਡੇ ਇੱਥੇ ਕੁਝ, ਜੇ ਗੱਲ ਕਰੀਏ ਸਾਈਜ਼ ਦੀ ਤਾਂ ਹਲਕੇ ਫੁਲਕੇ ਸਾਈਜ਼ ਨਾਲੋਂ, ਪੰਜਾਬੀ ਪਕੌੜਿਆਂ ਨਾਲੋਂ ਹਲਕਾ ਇਹਨਾਂ ਦਾ ਥੋੜਾ ਜਿਹਾ ਛੋਟਾ ਸਾਈਜ਼ ਹੈ, ਦਰਮਿਆਨਾ ਸਾਈਜ਼ ਹੈ।
ਹਰਾ ਧਨੀਆ, ਹਰਿਆ ਧਨੀਆ ਪਾਇਆ, ਜਿਹਦੇ ਨਾਲ ਕਿ ਇਹਦੀ ਰੰਗਤ ਹੋਰ ਨਿਖਰ ਕੇ ਸਾਹਮਣੇ ਆ ਰਹੀ ਹੈ। ਨਾਲ ਦੀ ਨਾਲ ਜੀ ਇਹ ਗਰਮਾ ਗਰਮ ਕੜਾਹੀਆਂ ਦੇ ਵਿੱਚ ਜਲੇਬੀਆਂ ਕੱਢ ਰਹੇ ਨੇ। ਮਾਵਾ ਕਚੋਰੀ ਰੱਖੀ ਹੈ, ਜੋ ਕਿ ਰਾਜਸਥਾਨ ਦੀ ਬਹੁਤ ਹੀ ਮਸ਼ਹੂਰ ਖਾਸ ਡਿਸ਼ ਹੈ, ਜੋ ਕਿ ਖਾਣ ਦੇ ਵਿੱਚ ਮਿੱਠੀ ਹੁੰਦੀ ਹੈ। ਕਚੋਰੀ ਅਕਸਰ ਹੀ ਅਸੀਂ ਖਾਂਦੇ ਹਾਂ, ਜੋ ਕਿ ਨਮਕੀਨ ਨਜ਼ਰ ਆਉਂਦੀ ਹੈ, ਪਰ ਜਿਹੜੀ ਮਾਵਾ ਕਚੋਰੀ ਹੈ, ਜਿਹਦੇ ਵਿੱਚ ਖੋਇਆ ਭਰਿਆ ਹੁੰਦਾ ਹੈ। ਕਚੋਰੀ ਰਾਜਸਥਾਨ 'ਚ ਤਿੰਨ ਤਰ੍ਹਾਂ ਦੀ ਹੁੰਦੀ ਹੈ। ਮਾਵਾ ਕਚੋਰੀ ਜੋ ਸਭ ਤੋਂ ਪਹਿਲੇ ਦੱਸਿਆ, ਉਸ ਤੋਂ ਬਾਅਦ ਹੁੰਦੀ ਹੈ ਜੀ ਪਿਆਜ਼ ਦੀ ਕਚੋਰੀ, ਨਾਲ ਦੀ ਨਾਲ ਹੁੰਦੀ ਦਾਲ ਦੀ ਕਚੋਰੀ, ਨਾਲ ਹੁੰਦਾ ਜੀ ਮਿਰਚੀ ਵੜਾ, ਜੋ ਕਿ ਅਕਸਰ ਹੀ ਸਰਦੀਆਂ ਦੇ ਵਿੱਚ ਦੇਖਣ ਨੂੰ ਮਿਲਦਾ। ਰਾਜਸਥਾਨ ਦਾ ਜਿਹੜਾ ਬੀਕਾਨੇਰ ਖੇਤਰ ਹੈ, ਉਸ ਦੇ ਵਿੱਚ ਇਸ ਦੀ ਜ਼ਿਆਦਾ ਉਪਜ ਹੁੰਦੀ ਹੈ, ਉੱਥੇ ਉਗਾਈ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਮੁਲਕ ਭਰ ਦੇ ਵਿੱਚ ਇਸ ਦੀ ਸਪਲਾਈ ਕੀਤੀ ਜਾਂਦੀ ਹੈ। ਰਾਜਸਥਾਨ ਦੀ ਸ਼ਾਨ, ਆਨ, ਬਾਨ ਸਭ ਕੁਝ ਕਹਿ ਦਈਏ, ਦਾਲ ਬਾਟੀ ਚੂਰਮਾ। ਇਹ ਚੂਰਮੇ ਤੇ ਚੂਰਮੇ ਦੇ ਲੱਡੂ ਬਣੇ ਹੋਏ ਨੇ, ਜਿਨ੍ਹਾਂ ਦੇ ਉੱਤੇ ਬੂਰਾ ਖੰਡ ਭੋਰ ਕੇ ਪਾਈ ਹੋਈ ਹੈ। ਬੜੇ ਹੀ ਨਾਜ਼ੁਕ ਤਰੀਕੇ ਦੇ ਨਾਲ ਇਹਨਾਂ ਨੂੰ ਚੁੱਕ ਕੇ ਤੇ ਭੋਰ ਕੇ ਖਾਣਾ ਪੈਂਦਾ, ਕਿਉਂਕਿ ਬਹੁਤ ਹੀ ਇਹ 'ਚ ਕਈ ਤਰ੍ਹਾਂ ਦੀ ਅਜਿਹੀਆਂ ਜਿਹੜੇ ਇਨਗਰੀਡੀਐਂਟਸ ਸ਼ਾਮਿਲ ਹੁੰਦੇ ਨੇ, ਜੋ ਕਿ ਬਹੁਤ ਖਸਤਾ ਹੁੰਦੇ ਨੇ। ਜਦੋਂ ਹੀ ਤੁਸੀਂ ਇਹਨੂੰ ਫੜ ਕੇ ਖਾਣ ਲੱਗਦੇ ਹੋ ਤੇ ਭੁਰ ਕੇ ਥੱਲੇ ਡਿੱਗ ਪੈਂਦੇ ਨੇ। ਅੱਗੇ ਵੱਧਦੇ ਹਾਂ ਹਲਵੇ ਵੱਲ, ਜੋ ਕਿ ਦੇਸੀ ਘਿਓ ਦੇ ਨਾਲ ਭਰਿਆ ਤੁਹਾਨੂੰ ਨਜ਼ਰ ਆ ਰਿਹਾ, ਬਹੁਤ ਹੀ ਲਜ਼ੀਜ਼। ਹਲਕੀ ਹਲਕੀ ਠੰਡ ਪੈ ਰਹੀ ਹੈ। ਠੰਡ ਦੇ ਵਿੱਚ ਜਦੋਂ ਇੱਕ ਇੱਕ ਚਮਚਾ ਅਸੀਂ ਥੋੜ੍ਹਾ ਥੋੜ੍ਹਾ ਫੂਕ ਮਾਰ ਕੇ ਸਿਸਕੀਆਂ ਲੈਂਦੇ ਹੋਏ ਜਦੋਂ ਆਪਣੇ ਮੂੰਹ 'ਚ ਇਸ ਹਲਵੇ ਦਾ ਜਿਹੜਾ ਲੁਤਫ ਉਠਾਵਾਂਗੇ, ਤਾਂ ਜਿਹੜੀ ਉਹ ਸਾਡੇ ਚਿਹਰੇ ਦੀ ਰੰਗਤ ਹੈ, ਖਿਲ ਕੇ ਹੋਰ ਵਧੇਗੀ। ਨਾਲ ਦੀ ਨਾਲ ਅੱਗੇ ਵੱਧਦੇ ਹਾਂ ਤੇ ਪੁੱਛਦੇ ਹਾਂ ਇਹਨਾਂ ਕੋਲ, ਦੇਖਣ 'ਚ ਲੱਗ ਰਹੀ ਹੈ ਗੱਟੇ ਦੀ ਸਬਜ਼ੀ ਹੈ। ਭਾਈ ਸਾਹਿਬ, ਇਹ ਕੌਣ ਸੀ ਸਬਜ਼ੀ ਹੈ? ਹਾਂ, ਮੇਰਾ ਗੈਸ ਦੇਖਿਆ ਤੁਸੀਂ, ਬਿਲਕੁਲ ਸਹੀ ਹੋਇਆ, ਕਿਉਂਕਿ ਮੇਰੇ ਤੋਂ ਵੱਧ ਕੋਈ ਫੂਡੀ ਨਹੀਂ ਹੋ ਸਕਦਾ, 101% ਸ਼ੋਰ ਹੈ। ਸੋ ਇਹਨਾਂ ਕੋਲ ਹੈ ਗੱਟੇ ਦੀ ਸਬਜ਼ੀ, ਜੋ ਕਿ ਰਾਜਸਥਾਨ ਦੀ ਬਹੁਤ ਖਾਸ ਸਬਜ਼ੀ ਮੰਨੀ ਜਾਂਦੀ, ਜਿਸ ਤਰ੍ਹਾਂ ਕਚੋਰੀਆਂ, ਦਾਲ ਬਾਟੀ ਚੂਰਮਾ। ਗੱਟੇ ਦੀ ਸਬਜ਼ੀ ਤੋਂ ਬਿਨਾਂ ਜੇ ਗੱਲ ਕਰੀਏ ਦਾਲ ਬਾਟੀ ਦੀ, ਉਹ ਬਿਲਕੁਲ ਅਧੂਰੀ ਹੈ। ਗੱਟੇ ਦੀ ਸਬਜ਼ੀ ਸਭ ਤੋਂ ਜ਼ਿਆਦਾ ਕੰਪਲਸ਼ਨ ਹੈ, ਨਾਲ ਦੀ ਨਾਲ ਜਿਹੜਾ ਚੂਰਮਾ ਹੈ। ਇਹ ਬਾਟੀ ਹੈ, ਇਸ ਤੋਂ ਹੀ ਇਹਦੀ ਸ਼ੁਰੂਆਤ ਕੀਤੀ ਜਾਂਦੀ ਹੈ, ਨਾਲ ਅਚਾਰ ਹੁੰਦਾ ਤੇ ਇਹ ਸਪੈਸ਼ਲ ਜੋ ਕਿ ਸਿਰਫ ਰਾਜਸਥਾਨ 'ਚ ਬਣਦਾ। ਇਹ ਦੇਖਣ ਨੂੰ ਤੇ ਪਤਲੀਆਂ ਮੂੰਗਰੇ ਜਾਂ ਮਿਰਚੀ ਵਰਗੂ ਲੱਗਦਾ, ਪਰ ਉਸ ਤੋਂ ਨਾਲੋਂ ਬਿਲਕੁਲ ਵੱਖਰਾ। ਸੋ ਚਲੋ ਆਓ ਚੱਖਦੇ ਹਾਂ ਦਾਲ ਬਾਟੀ ਚੂਰਮਾ। ژےٚ کیٛاہ چھُے ناو؟
ظہوٗر احمد۔ ظہوٗر احمد۔
ظہوٗر احمد۔ وارے چھُکھ حظ پٲٹھۍ؟
شُکُر خۄدایَس، ٹھیٖک۔
اَصٕل پٲٹھۍ؟
آ، ٹھیٖک۔
ਅਰੇ ਵਾਹ ਜੀ ਵਾਹ! ਇਹਨਾਂ ਨੇ ਕਿਹਾ ਮੇਰਾ ਹਾਲ ਚਾਲ ਬਹੁਤ ਵਧੀਆ ਹੈ ਤੇ ਮੇਰਾ ਨਾਮ ਕੀ ਹੈ, ਉਹ ਇਹਨਾਂ ਨੇ ਦੱਸਿਆ, ਜੋ ਕਿ ਮੈਂ ਕਸ਼ਮੀਰੀ ਭਾਸ਼ਾ ਦੇ ਵਿੱਚ ਪੁੱਛਿਆ। ਮੈਂ ਮੌਜੂਦ ਹਾਂ ਕਸ਼ਮੀਰੀ ਸਟਾਲ ਦੇ ਉੱਤੇ, ਜਿੱਥੇ ਕਿ ਇੱਕ ਸਮਾਵਾਰ ਸਾਡੇ ਅੱਗੇ ਸਾਹਮਣੇ ਪਈ ਹੋਈ ਹੈ। ਬਹੁਤ ਖੂਬਸੂਰਤ ਉੱਤੇ ਹੱਥ ਦੇ ਨਾਲ ਨੱਕਾਸ਼ੀ ਕੀਤੀ ਹੁੰਦੀ ਹੈ। ਅਸਲ ਦੇ ਵਿੱਚ ਤੁਹਾਨੂੰ ਇਤਿਹਾਸ ਦੇ ਵਿੱਚ ਲੈ ਕੇ ਚੱਲਦੇ ਹਾਂ, ਜਿਹੜੀ ਸਮਾਵਾਰ ਹੈ, ਇਹ ਕਸ਼ਮੀਰੀਆਂ ਦੀ ਜੱਦੀ ਸਮਾਵਾਰ ਨਹੀਂ ਹੈ। ਇਹ ਪਿੱਛੋਂ ਰਸ਼ੀਆ ਤੋਂ ਚੱਲੀ ਆ ਰਹੀ ਸੀ। ਜਦੋਂ ਸਿਲਕ ਰੂਟ ਤੋਂ ਵਪਾਰੀ ਕਸ਼ਮੀਰ ਹੁੰਦੇ ਹੋਏ ਜਾਂ ਅੱਗੇ ਵਪਾਰ ਵੱਲ ਜਾਂਦੇ ਸਨ, ਤਾਂ ਆਪਣੇ ਨਾਲ ਜਿਹੜੀ ਸਮਾਵਾਰ ਲਿਆ ਕੇ ਉਹ ਐਜ਼ ਅ ਤੋਹਫਾ ਕਸ਼ਮੀਰ ਦੇ ਵਿੱਚ ਦੇ ਗਏ। ਸੋ ਅੱਜ ਕੱਲ੍ਹ ਜਿਹੜੀ ਸਮਾਵਾਰ ਹੈ, ਉਹ ਕਸ਼ਮੀਰੀਆਂ ਦੀ ਵਿਰਾਸਤ ਹੈ, ਜਿਹੜੀ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਹੈ, ਜੋ ਅੱਜ ਪਟਿਆਲਾ ਦੇ ਸ਼ਾਹੀ ਮੇਲੇ ਦੇ ਵਿੱਚ, ਜਿਹੜਾ ਕਿ ਸ਼ੀਸ਼ ਮਹਿਲ ਦੇ ਵਿੱਚ ਪ੍ਰਬੰਧ ਇਹਨਾਂ ਦਾ ਕੀਤਾ ਗਿਆ, ਉੱਥੇ ਲੱਗਾ ਹੋਇਆ।
ਸਮਾਵਾਰ ਦੀ ਕੀ ਖਾਸੀਅਤ ਹੈ, ਤੁਹਾਨੂੰ ਦੱਸਦੇ ਚਾਹੁੰਦੇ ਹਾਂ। ਸਮਾਵਾਰ ਕਾਪਰ ਦੀ ਬਣੀ ਹੁੰਦੀ ਹੈ, ਤਾਂਬੇ ਦੀ ਬਣੀ ਹੁੰਦੀ ਹੈ, ਕਿਉਂਕਿ ਤਾਂਬੇ ਦੀ ਜਿਹੜੀ ਤਸੀਰ ਹੈ ਉਹ ਬਹੁਤ ਗਰਮ ਹੁੰਦੀ ਹੈ। ਸੋ ਇੱਕ ਖਾਸ ਤਰੀਕਾ, ਅੱਜ ਕੱਲ੍ਹ ਅਸੀਂ ਗੈਸ ਦੇ ਉੱਤੇ ਪਕਾਉਂਦੇ ਹਾਂ, ਇਹਦੇ ਵਿੱਚ ਕੀ ਹੁੰਦਾ, ਅਗਰ ਜਿਹੜੀ ਸਮਾਵਾਰ, ਇਸਕੋ ਖੋਲ ਕੇ ਦਿਖਾਈਏ, ਇਸ ਜੋ ਜਿਹੜੀ ਸਮਾਵਾਰ ਹੈ, ਇਹਦੇ ਵਿੱਚ ਇਸ ਜਗ੍ਹਾ ਤੇ ਅੰਦਰ ਜਿੱਥੋਂ ਤੁਸੀਂ ਦੇਖ ਰਹੇ ਹੋ ਕੁਝ ਕੁਝ ਜਿਹੜਾ ਧੂੰਆਂ ਜਿਹਾ ਨਿਕਲ ਕੇ ਆ ਰਿਹਾ, ਉਹਦੇ ਵਿੱਚ ਕੋਲੇ ਪਾਏ ਜਾਂਦੇ ਨੇ, ਕੋਲੇ ਪਾ ਦਿੱਤੇ ਜਾਂਦੇ ਨੇ। ਕੋਲੇ ਫਿਰ ਇਸ ਜਗ੍ਹਾ ਤੋਂ ਉਹਨੂੰ ਹਵਾ ਮਿਲਦੀ ਹੈ, ਜਿਨ੍ਹਾਂ ਨੂੰ ਜਲਾਇਆ ਜਾਂਦਾ ਕੋਲਿਆਂ ਨੂੰ। ਫਿਰ ਉਹਦੀ ਹੀਟ ਦੇ ਨਾਲ, ਮੈਂ ਆਪਣੇ ਕੈਮਰਾਮੈਨ ਨੂੰ ਰਿਕੁਐਸਟ ਕਰਾਂਗਾ ਥੋੜ੍ਹਾ ਜਿਹਾ ਅੱਗੇ ਆ ਕੇ ਦੇਖਣ, ਇਹਦੇ ਵਿੱਚ ਜਿਹੜੇ ਕਸ਼ਮੀਰੀ ਹਰਬਸ ਹੈ, ਜਿਹਦੇ ਵਿੱਚ ਜ਼ਾਫਰਾਨ, ਜਿਹਨੂੰ ਕਿ ਅਸੀਂ ਕੇਸਰ ਕਹਿ ਦਿੰਦੇ ਹਾਂ, ਨਾਲ ਹਰੀ ਇਲਾਚੀ, ਮੋਟੀ ਇਲਾਚੀ, ਦਾਲਚੀਨੀ, ਇਸ ਤੋਂ ਇਲਾਵਾ ਹੋਰ ਅਖਰੋਟ, ਬਦਾਮ ਕੁੱਟ ਕੇ ਇਸ ਦੇ ਵਿੱਚ ਪਾਇਆ ਜਾਂਦਾ, ਜਿਸ ਦਾ ਰਿੱਝ ਰਿੱਝ ਕੇ ਅਰਕ ਨਿਕਲਦਾ। ਜਿਵੇਂ ਜਿਵੇਂ ਇਹਦੀ ਹੀਟ ਵੱਧਦੀ ਜਾਂਦੀ ਹੈ, ਤਿਵੇਂ ਤਿਵੇਂ ਉਹਦਾ ਜਿਹੜਾ ਨਿਚੋੜ ਹੈ ਉਹ ਨਿਕਲ ਕੇ ਸਾਹਮਣੇ ਆਉਂਦਾ। ਪੈ ਰਹੀ ਜਿੰਨੀ ਮਰਜ਼ੀ ਸਰਦੀ ਹੋਵੇ, ਭਾਵੇਂ ਮਾਈਨਸ 'ਚ ਟੈਂਪਰੇਚਰ ਜਿਹੜਾ ਹੋਵੇ, ਤੁਸੀਂ ਇੱਕ ਕੱਪ ਇਸ ਕਾਹਵੇ ਦਾ ਪੀ ਲਵੋ, ਜਿਹੜੀ ਤੁਹਾਡੀ ਤੰਦਰੁਸਤੀ ਹੈ ਉਹ ਵੀ ਵੱਧ ਜਾਂਦੀ ਹੈ, ਤੁਹਾਡਾ ਜਿਹੜਾ ਖੂਨ ਦਾ ਦੌਰ ਹੈ ਉਹ ਵੀ ਰਾਈਜ਼ ਹੁੰਦਾ, ਨਾਲ ਦੀ ਨਾਲ ਜਿਹੜੇ ਚਮੜੀ ਰੋਗ ਹੈ, ਕਿਉਂਕਿ ਇਸ ਦੇ ਵਿੱਚ ਸਾਫਰਾਨ ਯਾਨੀ ਕਿ ਕੇਸਰ ਪਿਆ ਹੁੰਦਾ, ਉਹਦੇ ਨਾਲ ਤੁਹਾਡਾ ਜਿਹੜਾ ਚਿਹਰੇ ਦਾ ਨਿਖਾਰ ਹੈ ਉਹ ਹੋਰ ਵੱਧ ਜਾਂਦਾ, ਜਿਹੜਾ ਤਾਂਬਾ ਹੈ ਉਹ ਸਰੀਰ ਨੂੰ ਗਰਮੈਸ਼ ਦਿੰਦਾ। ਸੋ ਬੜੀ ਖੂਬਸੂਰਤ ਚੀਜ਼ ਹੈ ਜੋ ਕਿ ਅੱਜ ਇਹਨਾਂ ਨੇ ਆਪਣੀ ਐਗਜ਼ੀਬਿਸ਼ਨ ਦੇ ਵਿੱਚ ਇੱਥੇ ਪੇਸ਼ ਕਰ ਰਹੇ ਨੇ, ਕਸ਼ਮੀਰੀ ਕਾਹਵਾ। ਸੋ ਜਨਾਬ, ਇਹਨਾਂ ਨੇ ਇੱਕ ਬੜਾ ਪਿਆਰਾ ਕੱਪ ਦਿੱਤਾ ਹੈ ਇਸ ਕਾਹਵੇ ਦਾ। ਸੋ ਇੱਕ ਸਿਪ ਲੈ ਕੇ ਦੇਖਦੇ ਹਾਂ ਕੀ ਇਹਦਾ ਸਵਾਦ। ਜੇਕਰ ਤੁਸੀਂ ਵੀ ਚੱਖਣਾ ਚਾਹੁੰਦੇ ਹੋ ਤਾਂ ਪਹੁੰਚੋ ਸ਼ੀਸ਼ ਮਹਿਲ ਪਟਿਆਲਾ ਦੇ ਵਿੱਚ। ਜੀ, ਇਸ ਮੇਲੇ ਦੀ ਰੌਣਕ ਨੂੰ ਹੋਰ ਵਧਾ ਰਹੇ ਨੇ ਵਿਦੇਸ਼ੀ ਜਿਹੜੇ ਸਾਡੇ ਇੱਥੇ ਵਿਜ਼ਟਰ ਨੇ, ਇੱਥੇ ਦੇਖਣ ਆਏ ਆ। ਪ੍ਰਦਰਸ਼ਨੀ ਲੱਗੀ ਹੋਈ ਹੈ, ਪੰਜਾਬੀ ਤੇ ਹਿੰਦੁਸਤਾਨੀ ਤਾਂ ਆ ਹੀ ਰਹੇ ਨੇ, ਪਰ ਨਾਲ ਦੀ ਨਾਲ ਇੱਥੇ ਬੜੀ ਖੁਸ਼ੀ ਹੋਈ ਹੈ ਦੇਖ ਕੇ ਕਿ ਇੱਥੇ ਦੋ ਵਿਦੇਸ਼ੀ ਮਹਿਮਾਨ ਆਏ ਹੋਏ ਨੇ ਐਗਜ਼ੀਬਿਸ਼ਨ ਦੇਖਣ ਲਈ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਨੇ। What do you like here? Because it's a traditional festival, so I'm really very happy to see here. What do you find different from Canada to India?
Everything. <laughs> What do we like here? It's very beautiful. The music is very cool. The shows are very interesting. The food is fantastic. We don't get these kind of crafts, so the things like, what's the name of them? Like the scarves and the pottery and the rugs and everything. So this is all brand new to us.
Have you tasted the food?
Yes.
How's it?
It's fantastic.
Is it spicy?
It is spicy.
Do you like Indian <laughs> And what about you, sir?
<laughs> I like it spicy.
There are a lot of stalls, like some are snacks, some delicious food. What do you taste? Which is the best thing which you have tasted?
Oh, the paneer.
ਉਹ ਪਨੀਰ, ਸਦਕੇ ਜਾਈਏ ਇਹਨਾਂ ਤੋਂ। ਪੰਜਾਬੀ ਤਾਂ ਮੰਨੇ ਸੀ ਕਿ ਪਨੀਰ ਖਾਣ ਦੇ ਬਹੁਤ ਸ਼ੌਕੀਨ ਹੁੰਦੇ ਨੇ, ਪਰ ਕੈਨੇਡੀਅਨ ਸਾਡੇ ਜਿਹੜੇ ਆਏ ਹੋਏ ਵਿਜ਼ਟਰ ਨੇ, ਸਾਡੇ ਇੱਥੇ ਗੈਸਟ ਨੇ, ਮਹਿਮਾਨ ਨੇ, ਉਹਨਾਂ ਨੇ ਵੀ ਜਿਹੜਾ ਪੰਜਾਬੀ ਤੜਕਾ ਯਾਨੀ ਕਿ ਪਨੀਰ, ਉਹਦਾ ਜਿਹੜਾ ਲੁਤਫ ਹੈ ਉਠਾਇਆ। ਸੋ ਉਡੀਕ ਕਾਹਦੀ ਹੈ, ਚਲੋ ਅਸੀਂ ਵੀ ਚੱਲਦੇ ਹਾਂ ਇਹਨਾਂ ਦੇ ਨਾਲ ਹੋਰ ਕੁਝ ਚਟਪਟਾ ਖਾਣ ਦੇ ਲਈ। ਅੰਮ੍ਰਿਤਸਰ ਸਿਫਤੀ ਦਾ ਘਰ, ਜਿਸ ਦਾ ਨਾਮ ਨਾ ਕਿ ਸਿਰਫ ਪੂਰੇ ਹਿੰਦੁਸਤਾਨ 'ਚ ਬਲਕਿ ਵਿਸ਼ਵ ਪੱਧਰ ਤੇ ਬਹੁਤ ਹੀ ਪ੍ਰਸਿੱਧ ਹੈ, ਭਾਵੇਂ ਉਹ ਹਰਮੰਦਰ ਸਾਹਿਬ ਕਰਕੇ ਹੋਵੇ ਤੇ ਨਾਲ ਦੀ ਨਾਲ ਜਿਹੜੇ ਪੰਜਾਬੀ ਉਹ ਖਾਣ ਪੀਣ ਦੇ ਤੇ ਬਥੇਰੇ ਸ਼ੌਂਕੀ ਹੁੰਦੇ ਨੇ, ਪਰ ਜਿਹੜੇ ਅੰਮ੍ਰਿਤਸਰੀਏ ਹੈ ਉਹਨਾਂ ਨੂੰ ਤਾਂ ਕੋਈ ਮਾਤ ਨਹੀਂ ਦੇ ਸਕਦਾ। ਜੀ ਹਾਂ, ਮੈਂ ਮੌਜੂਦ ਹਾਂ ਅੰਮ੍ਰਿਤਸਰੀ ਸਟਾਲ ਦੇ ਉੱਤੇ, ਜਿੱਥੇ ਕਿ ਬੜੀਆਂ ਹੀ ਲਜ਼ੀਜ਼ ਯਮੀ ਯਮੀ ਜਿਹੜੀਆਂ ਚਾਂਪਾਂ ਉੱਥੇ ਬਣ ਰਹੀਆਂ ਨੇ, ਅੰਮ੍ਰਿਤਸਰੀ ਚਾਂਪਾਂ ਬੜੀਆਂ ਮਸ਼ਹੂਰ ਆ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ। ਸੋ ਆਓ ਤੁਹਾਨੂੰ ਵੀ ਸਵਾਦ ਵਿਖਾਉਂਦੇ ਆ ਆਪਣੀਆਂ ਲਜ਼ੀਜ਼ ਅੰਮ੍ਰਿਤਸਰੀ ਚਾਂਪਾਂ ਦਾ। ਜੀ ਜਨਾਬ, ਕਿੱਥੋਂ ਆਏ ਹੋ?
ਅਸੀਂ ਦਿੱਲੀਓਂ ਤੋਂ ਆਏ ਭਾਜੀ।
ਅੱਛਾ, ਤੇ ਕੀ ਖਾਸ ਲੈ ਕੇ ਆਏ ਹੋ ਅੱਜ, ਦਿਸ ਰਿਹਾ ਜੀ?
ਚਿਕਨ ਬਿਰਿਆਨੀ ਹੁੰਦੀ ਜੀ, ਵਧੀਆ ਹੁੰਦੀ ਹੈ। ਅਸਲੀ ਅਸੀਂ ਆਪਣੇ ਮਸਾਲੇ ਬਣਾਉਂਦੇ ਆ।
ਕਿਹੋ ਜਿਹੀ ਹੁੰਦੀ ਹੈ?
ਵੱਖਰੇ ਹੁੰਦੇ ਆ ਜੀ ਮਸਾਲੇ ਤੇ ਦਮ ਬਿਰਿਆਨੀ ਹੁੰਦੀ ਹੈ।
ਸਵਾਦ ਹੁੰਦੀ ਹੈ?
ਸਵਾਦ ਹੁੰਦੀ ਹੈ ਜੀ।
ਅਸੀਂ ਤਾਂ ਖਾਧੀ ਨਹੀਂ, ਕਿਸ ਤਰ੍ਹਾਂ ਪਤਾ ਲੱਗੇਗਾ?
ਖਵਾ ਕੇ ਦਿੰਦੇ ਨੇ ਤੁਹਾਨੂੰ ਭਾਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕੀ ਕੀ ਖਾਸ ਹੈ ਤੁਹਾਡੇ ਕੋਲ?
ਚਿਕਨ ਕੋਰਮਾ ਹੈਗਾ ਭਾਜੀ, ਮਟਨ ਕੋਰਮਾ ਐਂਡ ਉਹ ਹੈਗਾ ਚਿਕਨ ਟਿੱਕਾ, ਮਲਾਈ ਟਿੱਕਾ, ਫਿਸ਼ ਟਿੱਕਾ।
ਤੇ ਚਿਕਨ ਕੋਰਮਾ ਤੇ ਮਟਨ ਕੋਰਮਾ ਕੀ ਫਰਕ ਹੈ? ਲੱਗ ਤੇ ਇੱਕੋ ਚੁੱਕੇ ਰਹੇ ਨੇ।
ਇਹਦੇ ਵਿੱਚ ਚਿਕਨ ਹੁੰਦਾ ਜੀ, ਇਹਦਾ ਫਲੇਵਰ ਅਲੱਗ ਅਲੱਗ ਹੁੰਦਾ ਜੀ, ਉਹਦਾ ਅਲੱਗ ਹੁੰਦਾ ਜੀ। ਹਾਂਜੀ।
ਸੋ ਰੇਟ ਕਿੰਨਾ ਕੁ ਹੈ?
ਇਹ 200 ਰੁਪਏ ਦੀ, ਉਸ 300 ਦਾ ਜੀ।
ਮੇਰੇ ਕੋਲ ਤਾਂ ਪੈਸੇ ਕੋਈ ਨਹੀਂ।
ਕੋਈ ਗੱਲ ਨਹੀਂ, ਤੁਹਾਨੂੰ ਫ੍ਰੀ ਖਵਾਵਾਂ ਭਾਜੀ।
ਹਾਏ ਸਦਕੇ ਜਾਈਏ, ਜਿੰਨੇ ਵੱਡੇ ਦਿਲ ਦਿੱਲੀ ਵਾਲਿਆਂ ਦੇ ਆ, ਸ਼ਾਇਦ ਪੰਜਾਬੀਆਂ ਦੇ ਉਸ ਤੋਂ ਵੀ ਵੱਡੇ ਹੋਣਗੇ, ਪਰ ਐਸਾ ਕਹਿਣਾ ਗਲਤ ਹੋਏਗਾ ਕਿਉਂਕਿ ਇਹ punjab ਦੇ ਵਿੱਚ ਨੇ। ਜੇ ਅਜਿਹਾ ਕਹਿ ਦਿੱਤਾ ਤੇ ਕੀ ਪਤਾ ਮੁਫਤ ਖਵਾਣ ਹੀ ਨਾ। ਸੋ ਚਲੋ ਆਓ ਫਿਰ ਹਲਕੀ ਹਲਕੀ ਬੁਰਕੀ ਲੈ ਕੇ ਮੂੰਹ ਦਾ ਜ਼ਾਇਕਾ ਹੋਰ ਵਧਾਉਂਦੇ ਆ। ਹਾਂ ਬਈ ਜਗਮੀਤ, ਕਿੱਦਾਂ ਦਾ ਰਿਹਾ ਐਕਸਪੀਰੀਅੰਸ ਮੇਲੇ ਦਾ?
ਬਈ ਮੇਰਾ ਐਕਸਪੀਰੀਅੰਸ ਤਾਂ ਔਸਮ ਰਿਹਾ, ਮੇਰਾ ਜੀ ਨਹੀਂ ਕਰ ਰਿਹਾ ਇੱਥੋਂ ਜਾਣ ਨੂੰ।
ਰਾਜੇ, ਮੇਰੀ ਜੇਬ ਹਲਕੀ ਹੋ ਗਈ, ਹੁਣ ਤਾਂ ਮਜਬੂਰਨ ਜਾਣਾ ਹੀ ਪੈਣਾ। ਸੋ ਜਨਾਬ, ਤੁਸੀਂ ਦੇਖਿਆ ਪਟਿਆਲੇ ਦੇ ਸ਼ਾਹੀ ਕਿਲੇ ਦੇ ਵਿੱਚ ਜਿਹੜਾ ਸ਼ੀਸ਼ ਮਹਿਲ ਹੈ, ਉਸ ਦੇ ਵਿੱਚ ਅੱਜ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਇੱਥੇ ਮੇਲੇ ਦਾ ਪ੍ਰਬੰਧ ਕੀਤਾ ਗਿਆ ਸੀਗਾ। ਬਹੁਤ ਕੁਝ ਦੇਖਣ ਨੂੰ ਮਿਲਿਆ, ਉਮੀਦ ਤੋਂ 4 ਗੁਣਾ ਨਹੀਂ 1000 ਗੁਣਾ ਵੱਧ ਦੇਖਣ ਨੂੰ ਮਿਲਿਆ। ਵੰਨ ਸਵੰਨੇ ਖਾਣੇ, ਨਾਚ ਤੇ ਹੋਰ ਬਹੁਤ ਕੁਝ। ਸੋ ਫੇਰ ਮੁੜ ਤੋਂ ਇੱਕ ਨਵਾਂ ਸ਼ੋਅ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੇ ਇਸ ਮੇਲੇ ਲਈ ਸਾਨੂੰ ਦੇ ਦਿਓ ਇਜਾਜ਼ਤ, ਧੰਨਵਾਦ।
ਮੈਂ ਇਜਾਜ਼ਤ ਤਾਂ ਦਊਂਗੀ ਜੇ ਤੂੰ ਕੱਲ ਮੈਨੂੰ ਫੇਰ ਤੋਂ ਇੱਥੇ ਲੈ ਕੇ ਆਏਗਾ।
ਓਏ ਬਾਬਾ, ਪੱਕਾ ਲੈ ਆਵਾਂਗਾ। ਤੇ ਪਰ ATM ਚੋਂ ਪੈਸੇ ਕਢਵਾ ਕੇ, ਜੇਬਾਂ ਭਰ ਕੇ ਫੇਰ ਅਸੀਂ ਆਵਾਂਗੇ ਇਸ ਮੇਲੇ ਦੇ ਵਿੱਚ। ਸੋ ਤਦ ਤੱਕ ਦੇ ਲਈ ਅੱਲਾ ਹਾਫਿਜ਼, ਸਤਿ ਸ਼੍ਰੀ ਅਕਾਲ, ਸ਼ਬਾ ਖੈਰ, ਬਾਏ ਬਾਏ।